ਹਾਂ ਵੀ ਭਗਵੰਤ ਮਾਨ ਸਿਆਂ, ਕਿੱਥੇ ਗਈਆਂ ਭਗਤ ਸਿੰਘ ਦੇ ਨਕਸ਼ੇ ਕਦਮ ਤੇ ਚੱਲਣ ਵਾਲੀਆਂ ਗੱਲਾਂ? ਓਏ ਕਿੱਥੇ ਗਿਆ ਜਿਹੜਾ ਤੂੰ ਗਰੀਬ ਨਾਲ ਕਰਨਾ ਸੀ ਇਨਸਾਫ? ਕਿੱਥੇ ਗਿਆ ਤੇਰਾ ਫੇਲੀਅਰ ਸਿਸਟਮ? ਕਿੱਥੇ ਗਿਆ ਤੇਰਾ ਫੇਲੀਅਰ ਪ੍ਰਸ਼ਾਸਨ? ਅੱਠ ਦਿਨ ਹੋ ਗਏ ਦੋ ਬੇਗੁਨਾਹ ਡਰਾਈਵਰ ਵੀਰਾਂ ਦੀਆਂ ਲਾਸ਼ਾਂ ਨੂੰ ਸੜਕ ਤੇ ਪਏ ਪਏ, ਹੁਣ ਤਾਂ ਲੱਗਦਾ ਪੈਣ ਲੱਗ ਪਏ ਕੀੜੇ। ਓਏ ਰੱਬ ਵੀ ਦੇਖ ਕੇ ਰੋਂਦਾ ਹੋਊ ਉਹਨਾਂ ਦੀਆਂ ਲਾਸ਼ਾਂ ਨੂੰ। ਵਰਦੀ ਵਾਲਾ ਗੁੰਡਾ ਤੁਹਾਡਾ ਜਾਂ ਤੁਹਾਡੇ ਕਿਸੇ ਮੰਤਰੀ ਦਾ ਰਿਸ਼ਤੇਦਾਰ ਲੱਗਦਾ, ਤਾਂ ਜੋ ਹਜੇ ਤੱਕ ਫੜਿਆ ਨਹੀਂ ਗਿਆ, ਨਾ ਹੀ ਤੁਹਾਡੇ ਮੰਤਰੀਆਂ ਚੋਂ ਕੋਈ ਪਾਤੜਾਂ ਹਜੇ ਤੱਕ ਪਹੁੰਚ ਸਕਿਆ। ਪਤੰਦਰੋ, ਤੁਸੀਂ ਤਾਂ ਮੋਦੀ ਨਾਲੋਂ ਵੀ ਭੈੜੇ। ਉਹ ਸੜਕ ਤੇ ਰੋਂਦਾ ਕੁਰਲਾਉਂਦਾ ਏ ਪਰਿਵਾਰ, ਇਨਸਾਫ ਮੰਗਦਾ ਬੱਚਾ, ਬੁੱਢਾ ਕੀ ਨੌਜਵਾਨ, ਓਏ ਇਨਸਾਫ ਮੰਗਦਾ। ਖੜ੍ਹ ਗਿਆ ਉਹਨਾਂ ਡਰਾਈਵਰ ਵੀਰਾਂ ਨਾਲ ਅੱਧਾ ਪੰਜਾਬ। ਤੇਰੇ ਕੰਨ ਤੇ ਜੂੰ ਨਾ ਸਰਕੀ ਭਗਵੰਤ ਮਾਨ ਸਿਆਂ। ਓਏ ਕਿਉਂ ਭਗਤ ਸਿੰਘ ਜੀ ਦੀ ਪੱਗ ਨੂੰ ਦਾਗ ਲਾਉਂਦਾ? ਅਗਰ ਤੂੰ ਵਾਕਿਆ ਹੀ ਭਗਤ ਸਿੰਘ ਦੇ ਨਕਸ਼ੇ ਕਦਮ ਤੇ ਚੱਲਦਾ, ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਸਜ਼ਾ ਦਵਾ ਤੇ ਉਹਨਾਂ ਬੇਗੁਨਾਹ ਡਰਾਈਵਰ ਵੀਰਾਂ ਨੂੰ ਇਨਸਾਫ ਦਿਲਾ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਹਜੇ ਤਾਂ ਅੱਧਾ ਪੰਜਾਬ ਖੜ੍ਹਿਆ ਤੇ ਉਹਨਾਂ ਡਰਾਈਵਰ ਵੀਰਾਂ ਨਾਲ ਪੂਰਾ ਪੰਜਾਬ ਖੜ੍ਹ ਜਾਣਾ। ਤੇ ਪੰਜਾਬੀਓ, ਸੁਣੋ ਮੇਰੀ ਗੱਲਬਾਤ, ਬਚਾ ਲਓ ਆਪਣਾ ਪੰਜਾਬ। ਡਰਾਈਵਰ ਵੀਰੋ, ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ ਇਹਨਾਂ ਡਰਾਈਵਰ ਵੀਰਾਂ ਲਈ ਖੜ੍ਹ ਜਾਓ ਤੇ ਕਰ ਦਿਓ ਚੱਕਾ ਜਾਮ, ਜਦੋਂ ਤੱਕ ਇਹਨਾਂ ਬੇਗੁਨਾਹ ਡਰਾਈਵਰ ਵੀਰਾਂ ਨੂੰ ਮਿਲਦਾ ਨਹੀਂ ਇਨਸਾਫ। ਓਏ ਮਿਲਦਾ ਨਹੀਂ ਇਨਸਾਫ, ਇਹ ਗੰਦੀਆਂ ਸਰਕਾਰਾਂ ਦਿੰਦੀਆਂ ਨਹੀਂ ਇਨਸਾਫ। ਡਰਾਈਵਰ ਏਕਤਾ ਜਿੰਦਾਬਾਦ।